ਗੁਰਦਾਸਪੁਰ ਦੇ ਵਿੱਚੋਂ ਇੱਕ ਖੂਬਸੂਰਤ ਖਬਰ ਮਿਲ ਰਹੀ ਹੈ। ਟ੍ਰੈਫਿਕ ਪੁਲਿਸ ਦੇ ਏਐਸਆਈ ਨੇ ਇਮਾਨਦਾਰੀ ਦੀ ਇੱਕ ਮਿਸਾਲ ਕਾਇਮ ਕੀਤੀ ਹੈ। ਭਾਵੇਂ ਚਾਰ ਚੁਫੇਰੇ ਲੁੱਟਾਂ ਖੋਹਾਂ ਵੀ ਹੋ ਰਹੀਆਂ ਨੇ, ਲੋਕ ਪੈਸੇ ਦੀ ਦੌੜ ਦੇ ਵਿੱਚ ਆਪਣਿਆਂ ਦੀਆਂ ਜਾਨਾਂ ਵੀ ਲੈ ਰਹੀਆਂ ਨੇ, ਧੋਖੇ ਵੀ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਇਮਾਨਦਾਰੀ ਹਾਲੇ ਵੀ ਜਿੰਦਾ ਹੈ। ਜੋ ਤੁਸੀਂ ਸੁਣ ਰਹੇ ਹੋ, ਇਸ ਤਰ੍ਹਾਂ ਦੀ ਇੱਕ ਖਬਰ ਸਾਹਮਣੇ ਆਈ ਹੈ। ਗੁਰਦਾਸਪੁਰ ਦੇ ਏਐਸਆਈ ਨੇ ਇਮਾਨਦਾਰੀ ਦੀ ਇਹ ਮਿਸਾਲ ਕਾਇਮ ਕੀਤੀ ਹੈ, ਜਿੱਥੇ ਬਾਈ ਹਜ਼ਾਰ ਰੁਪਏ ਦਾ ਫੋਨ ਇੱਕ ਨੌਜਵਾਨ ਦਾ ਗੁੰਮ ਹੋ ਜਾਂਦਾ ਹੈ, ਤਾਂ ਭਾਈ ਲਾਲੋ ਚੌਂਕ ਵਿੱਚ ਡਿਊਟੀ ਕਰ ਰਹੇ ਏਐਸਆਈ ਗੁਰਪ੍ਰੀਤ ਸਿੰਘ ਦੀ ਉਸ ਉੱਤੇ ਨਜ਼ਰ ਪੈਂਦੀ ਹੈ ਅਤੇ ਫਿਰ ਉਹ ਨੌਜਵਾਨ ਨੂੰ ਫੋਨ ਵਾਪਸ ਕਰ ਦਿੰਦਾ ਹੈ। ਨੌਜਵਾਨ ਦਾ ਕਹਿਣਾ ਹੈ ਕਿ ਉਸ ਦਾ ਬਹੁਤ ਕੀਮਤੀ ਫੋਨ ਸੀ, ਉਹਦੇ ਵਿੱਚ ਉਸ ਤੇ ਬਹੁਤ ਕੀਮਤੀ ਨੰਬਰ ਵੀ ਸਨ। ਬਾਈ ਹਜ਼ਾਰ ਰੁਪਏ ਦਾ ਉਸਨੇ ਖਰੀਦਿਆ ਸੀ। ਉਹਨੂੰ ਨਹੀਂ ਪਤਾ ਲੱਗਿਆ ਕਿ ਉਸ ਦਾ ਫੋਨ ਕਿੱਥੇ ਕਦੋਂ ਡਿੱਗ ਪਿਆ, ਪਰ ਉਹ ਪਰੇਸ਼ਾਨ ਬਹੁਤ ਸੀ। ਆਸ-ਪਾਸ ਉਸਨੇ ਲੱਭਿਆ ਪਰ ਕਿਤੇ ਨਜ਼ਰ ਨਹੀਂ ਸੀ ਆਇਆ। ਉਹ ਵਾਰ-ਵਾਰ ਆਪਣੇ ਫੋਨ ਦੇ ਉੱਤੇ ਫੋਨ ਕਰ ਰਿਹਾ ਸੀ ਤਾਂ ਅੱਗਿਓਂ ਟ੍ਰੈਫਿਕ ਪੁਲਿਸ ਦੇ ਏਐਸਆਈ ਨੇ ਉਹ ਫੋਨ ਚੁੱਕਿਆ ਤੇ ਉਸ ਨੂੰ ਭਾਈ ਲਾਲੋ ਚੌਂਕ ਗੁਰਦਾਸਪੁਰ ਦੇ ਵਿੱਚ ਬੁਲਾਇਆ। ਪੁੱਛਿਆ ਕਿ ਤੁਹਾਡਾ ਫੋਨ ਕਿੱਥੇ ਡਿੱਗ ਪਿਆ ਸੀ। ਫੋਨ ਦੇ ਬਾਬਤ ਉਸਨੇ ਜਾਣਕਾਰੀ ਇਕੱਤਰ ਕੀਤੀ, ਪਾਸਵਰਡ ਪੁੱਛਿਆ ਤੇ ਹੋਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਉਸ ਨੌਜਵਾਨ ਨੂੰ ਉਸ ਦਾ ਫੋਨ ਵਾਪਸ ਕਰ ਦਿੱਤਾ ਹੈ।
ਮੈਂ ਬਹੁਤ ਬਹੁਤ ਭਾਈ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ ਪਏ ਆ। ਅਸਲ 'ਚ ਮੈਂ ਮੇਰਾ ਫੋਨ ਜਿਹੜਾ ਸੀਗਾ, ਇਹ ਮੇਰਾ ਫੋਨ ਵੀਹ ਬਾਈ ਹਜ਼ਾਰ ਦਾ ਫੋਨ ਸੀਗਾ ਤੇ ਮੇਰਾ ਜਿਹੜਾ ਇੱਥੋਂ ਆਉਂਦੇ ਸਮੇਂ ਡਿੱਗ ਗਿਆ ਸੀਗਾ, ਤਾਂ ਲੇਕਿਨ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਫੋਨ ਨੂੰ ਰੱਖਦੇ ਹੋਏ, ਤਾਂ ਮੈਂ ਜਦ ਫੋਨ ਕੀਤਾ ਤਾਂ ਮੇਰਾ ਇਮਾਨਦਾਰੀ ਦੇ ਨਾਲ ਫੋਨ ਉਠਾਇਆ ਇਹਨਾਂ ਨੇ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਇਸ ਚੌਂਕ ਦੇ ਵਿੱਚ ਖੜ੍ਹਾ ਆ, ਤੁਸੀਂ ਆਪਣਾ ਆਣ ਕੇ ਫੋਨ ਲੈ ਜਾਓ। ਤੇ ਫਿਰ ਮੈਂ ਜਦ ਇੱਥੇ ਆਇਆ ਸੀਗਾ ਤਾਂ ਮੇਰਾ ਫੋਨ ਉਹਨਾਂ ਨੇ ਨੰਬਰ ਵੈਰੀਫਾਈ ਕਰਕੇ ਔਰ ਮੇਰਾ ਜੋ ਪਿੰਨ ਕੋਡ ਸੀਗਾ, ਉਹ ਪਿੰਨ ਕੋਡ ਮੈਂ ਲਗਾ ਕੇ ਉਹਨਾਂ ਨੇ ਚੈੱਕ ਕਰਕੇ ਬਹੁਤ ਹੀ ਇਮਾਨਦਾਰੀ ਦੇ ਨਾਲ ਮੈਨੂੰ ਫੋਨ ਉਹਨਾਂ ਨੇ ਦਿੱਤਾ ਆ। ਤੇ ਮੈਂ ਇਸ ਗੱਲ ਵਾਸਤੇ ਮੈਂ ਪੰਜਾਬ ਪੁਲਿਸ ਦਾ ਔਰ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਮੈਨੂੰ ਇੱਕ ਇਮਾਨਦਾਰੀ ਦੇ ਤੌਰ ਤੇ ਜਿਹੜਾ ਇਹ ਫੋਨ ਮੈਨੂੰ ਵਾਪਸ ਦਿੱਤਾ ਹੈ। ਲੇਕਿਨ ਜੇ ਇਹ ਹੋਰ ਕਿਸੇ ਦੇ ਹੱਥ ਲੱਗ ਜਾਂਦਾ ਤਾਂ ਮੈਂ ਇਹ ਫੋਨ ਮੈਨੂੰ ਨਹੀਂ ਸੀਗਾ ਮਿਲਣਾ। ਲੇਕਿਨ ਮੈਂ ਬਹੁਤ ਜ਼ਿਆਦਾ ਭਾਜੀ ਗੁਰਮੀਤ ਸਿੰਘ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਇਮਾਨਦਾਰੀ ਨਾਲ ਫੋਨ ਵਾਪਸ ਦਿੱਤਾ ਹੈ।
ਤੇ ਮੈਂ ਨਾ ਏਐਸਆਈ ਗੁਰਮੀਤ ਸਿੰਘ ਟ੍ਰੈਫਿਕ ਪੁਲਿਸ ਦਾ ਭਾਈ ਲਾਲੋ ਚੌਂਕ 'ਚ ਡਿਊਟੀ ਕਰ ਰਿਹਾ ਸੀ ਤੇ ਮੈਨੂੰ ਆ ਇੱਕ ਫੋਨ ਲੱਭਾ, ਇਹਦਾ ਰੇਟ ਇਹ ਬਾਈ ਹਜ਼ਾਰ ਦੱਸ ਰਹੇ ਆ ਤੇ ਇਹਨਾਂ ਦਾ ਬਾਅਦ ਵਿੱਚ ਫੋਨ ਆ ਗਿਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਕੇ ਤੇ ਦੇ ਰਹੇ ਆ। ਇਹ ਨਾ ਜਿਹੜਾ ਫੋਨ ਆ, ਇਹਨਾਂ ਦਾ ਵੈਰੀਫਾਈ ਕਰ ਲਿਆ ਵੀ ਨੰਬਰ ਇਹੋ ਹੀ ਆ, ਸਭ ਕੁਝ ਦੇਖ ਲਿਆ ਵਾ ਤੇ ਇਹਨਾਂ ਨੂੰ ਹੁਣ ਮੈਂ ਦੇ ਰਿਹਾ ਵਾ।